ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਜੋ ਮੂੰਹ ਫੇਰੇ ਤੇ ਬੇਮੁਖ ਬੁਰੇ ਦਿਸਨ। ਅਨਿ ਦਿਨ ਬੱਧੇ ਮਾਰੀਅਨ ਫਿਰ ਬੇਲਾ ਨਾ ਲਹਨ। ਸਤਸੰਗੀ ਜਨੋ, ਆਪਾਂ ਸਤਿਗੁਰੂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ 233 ਤੇ ਹੀ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ। ਗੁਰੂ ਸਾਹਿਬ ਜੀ ਸਮਝਾਉਣਾ ਕਰਦੇ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦਿ, ਰਾਗ ਗਉੜੀ ਬੈਰਾਗਣ ਮਹੱਲਾ ਤੀਜਾ। ਇਹ ਰਾਗ ਗਉੜੀ ਬੈਰਾਗਣ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਹੈ। ਮਹਾਰਾਜ ਕਹਿੰਦੇ ਨੇ, ਸਤਿਗੁਰ ਤੇ ਜੋ ਮੂੰਹ ਫੇਰੇ ਤੇ ਬੇਮੁਖ ਬੁਰੇ ਦਿਸਨ। ਮਹਾਰਾਜ ਕਹਿੰਦੇ, ਜਿਹੜੇ ਮਨੁੱਖ ਗੁਰੂ ਵੱਲੋਂ ਮੂੰਹ ਫੇਰੀ ਰੱਖਦੇ ਹਨ, ਗੁਰੂ ਵੱਲੋਂ ਬੇਮੁਖ ਹੋਏ ਹੋਏ ਉਹ ਮਨੁੱਖ ਵੇਖਣ ਨੂੰ ਹੀ ਪਏ ਭੈੜੇ ਦਿਸਦੇ ਹਨ। ਅਨਿ ਦਿਨ ਬੱਧੇ ਮਾਰੀਅਨ ਫਿਰ ਬੇਲਾ ਨਾ ਲਹਨ। ਮਹਾਰਾਜ ਕਹਿੰਦੇ, ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਬੱਝੇ ਹੋਏ ਉਹ ਮਨੁੱਖ ਹਰ ਵੇਲੇ ਮੋਹ ਦੀਆਂ ਚੋਟਾਂ ਖਾਂਦੇ ਰਹਿੰਦੇ ਹਨ। ਇਹਨਾਂ ਚੋਟਾਂ ਤੋਂ ਬਚਣ ਲਈ ਉਹਨਾਂ ਨੂੰ ਮੁੜ ਸਮਾਂ ਹੱਥ ਨਹੀਂ ਆਉਂਦਾ। ਭਾਵ ਮਾਰ ਵੀ ਖਾਂਦੇ ਰਹਿੰਦੇ ਹਨ, ਫਿਰ ਵੀ ਇਹ ਮੋਹ ਇਤਨਾ ਪਿਆਰਾ ਲੱਗਦਾ ਹੈ ਕਿ ਇਸ ਵਿੱਚੋਂ ਨਿਕਲਣ ਨੂੰ ਜੀਅ ਵੀ ਨਹੀਂ ਕਰਦਾ। ਹਰ ਹਰ ਰਾਖੋ ਕਿਰਪਾ ਧਾਰ। ਹੇ ਹਰੀ, ਹੇ ਹਰੀ ਮਿਹਰ ਕਰ, ਮੈਨੂੰ ਮਾਇਆ ਦੇ ਪੰਜੇ ਤੋਂ ਬਚਾ ਰੱਖ। ਸਤ ਸੰਗਤ ਮਹਿ ਲਾਏ ਪ੍ਰਭ, ਹਰ ਹਿਰਦੇ ਹਰ ਗੁਣ ਸਾਰ। ਮਹਾਰਾਜ ਕਹਿੰਦੇ, ਹੇ ਪ੍ਰਭੂ, ਮੈਨੂੰ ਸਾਧ ਸੰਗਤ ਵਿੱਚ ਮੇਲ ਰੱਖ, ਤਾਂ ਕਿ ਮੈਂ ਤੇਰੇ ਗੁਣ ਆਪਣੇ ਹਿਰਦੇ ਵਿੱਚ ਸਾਂਭ ਰੱਖਾਂ।
ਸੇ ਭਗਤ ਹਰ ਭਾਵਦੇ ਜੋ ਗੁਰਮੁਖ ਭਾਏ ਚਲਨ। ਮਹਾਰਾਜ ਕਹਿੰਦੇ, ਪਰਮਾਤਮਾ ਨੂੰ ਉਹ ਭਗਤ ਪਿਆਰੇ ਲੱਗਦੇ ਹਨ ਜਿਹੜੇ ਗੁਰੂ ਦੀ ਸ਼ਰਨ ਪੈ ਕੇ ਗੁਰੂ ਦੇ ਦੱਸੇ ਅਨੁਸਾਰ ਜੀਵਨ ਬਤੀਤ ਕਰਦੇ ਹਨ। ਆਪ ਛੋੜ ਸੇਵਾ ਕਰਨ ਜੀਵਤ ਮੋਇ ਰਹਨ। ਮਹਾਰਾਜ ਕਹਿੰਦੇ, ਜਿਹੜੇ ਗੁਰੂ ਦੇ ਹੁਕਮ ਅਨੁਸਾਰ ਆਪਾ ਭਾਵ ਸੁਆਰਥ ਛੱਡ ਕੇ ਸੇਵਾ ਭਗਤੀ ਕਰਦੇ ਹਨ ਤੇ ਦੁਨੀਆ ਦਾ ਕਾਰ ਵਿਹਾਰ ਕਰਦੇ ਹੋਏ ਹੀ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦੇ ਹਨ। ਵੀ ਮਾਇਆ ਦਾ ਮੋਹ ਉਹਨਾਂ ਨੂੰ ਆਪਣੀ ਪਕੜ ਵਿੱਚ ਨਹੀਂ ਲਿਆ ਸਕਦਾ। ਮਾਇਆ ਦਾ ਮੋਹ ਰਹਿਣਾ ਸੰਸਾਰ ਦੇ ਵਿੱਚ ਹੀ ਆ, ਕਮਲ ਦੇ ਫੁੱਲ ਦੀ ਤਰ੍ਹਾਂ। ਜਿਵੇਂ ਕਮਲ ਦੇ ਫੁੱਲ ਦੀਆਂ ਜੜ੍ਹਾਂ ਤਾਂ ਚਿੱਕੜ 'ਚ ਹੀ ਹੁੰਦੀਆਂ, ਉਹ ਜਿੰਨਾ ਚਿੱਕੜ ਪਾਣੀ ਵਧੀ ਜਾਂਦਾ, ਓਨਾ ਹੀ ਕਮਲ ਦਾ ਫੁੱਲ ਤਾਂਹ ਹੋ ਜਾਂਦਾ, ਉੱਚਾ ਹੋਈ ਜਾਂਦਾ, ਕਿਉਂਕਿ ਕਮਲ ਦਾ ਫੁੱਲ ਆ ਜਿਹੜਾ, ਉਹ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ। ਪਾਣੀ ਕਹਿ ਲਓ ਵੀ ਪਾਣੀ ਨਹੀਂ ਲੱਗਣ ਦਿੰਦਾ, ਉਹਨੂੰ ਉੱਚਾ ਹੋਰ ਆਈ ਜਾਂਦਾ, ਉੱਚਾ ਹੋਰ ਆਈ ਜਾਂਦਾ, ਜਿੰਨਾ ਮਰਜ਼ੀ ਪਾਣੀ ਵਧੀ ਜਾਵੇ। ਇਸੇ ਤਰ੍ਹਾਂ ਹੀ ਗੁਰੂ ਦਾ ਸਿੱਖ ਆ, ਗੁਰੂ ਦਾ ਪਿਆਰਾ, ਉਹ ਸੰਸਾਰਕ ਰਹੁ ਰੀਤੀਆਂ ਦੇ ਵਿੱਚ ਨਹੀਂ ਫਸਦਾ। ਰੀਤੀ ਰਿਵਾਜ, ਵਹਿਮ ਭਰਮ, ਕਰਮ ਕਾਂਡ ਜਿੰਨੇ ਮਰਜ਼ੀ ਵਧੀ ਜਾਣ, ਜਿਹੜਾ ਗੁਰੂ ਦਾ ਪਿਆਰਾ ਉਹ ਉਹਨਾਂ ਤੋਂ ਨਿਰਲੇਪ ਰਹਿੰਦਾ, ਉਹ ਉੱਚਾ ਹੀ ਰਹਿੰਦਾ, ਉਹਨਾਂ ਤੋਂ ਬਚਿਆ ਰਹਿੰਦਾ। ਮਹਾਰਾਜ ਕਹਿੰਦੇ, ਜਿਸ ਦਾ ਪਿੰਡ ਪ੍ਰਾਣ ਹੈ ਤਿਸ ਕੀ ਸਿਰ ਕਾਰ। ਮਹਾਰਾਜ ਕਹਿੰਦੇ, ਜਿਸ ਪਰਮਾਤਮਾ ਦਾ ਦਿੱਤਾ ਹੋਇਆ ਇਹ ਸਰੀਰ ਹੈ, ਜਿਸ ਪਰਮਾਤਮਾ ਦੀ ਦਿੱਤੀ ਹੋਈ ਇਹ ਦਾਤ ਹੈ, ਜਿੰਦ ਹੈ, ਉਸੇ ਦਾ ਹੁਕਮ ਹੀ ਹਰੇਕ ਦੇ ਸਰੀਰ ਉੱਤੇ ਚੱਲ ਰਿਹਾ ਹੈ। ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਚੱਲ ਰਿਹਾ ਸਾਰੇ ਭਾਈ। ਉਹ ਕਿਉ ਮਨੋ ਵਿਸਾਰੀਏ, ਹਰ ਰਖੀਏ ਹਿਰਦੇ ਧਾਰ। ਮਹਾਰਾਜ ਕਹਿੰਦੇ, ਉਸ ਨੂੰ ਕਿਸੇ ਵੀ ਹਾਲਤ ਵਿੱਚ ਆਪਣੇ ਮਨ ਤੋਂ ਭੁਲਾਉਣਾ ਨਹੀਂ ਚਾਹੀਦਾ। ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਰੱਖਣਾ ਚਾਹੀਦਾ ਹੈ। ਤੇ ਨਹੀਂ ਤਾਂ ਆਮ ਤਾਂ ਇਨਸਾਨ ਨੂੰ, ਇਨਸਾਨ ਦੇ ਹਿਰਦੇ ਦੇ ਵਿੱਚ ਸੰਸਾਰਕ ਸੁੱਖ ਸਹੂਲਤਾਂ ਹੀ ਵਸਦੀਆਂ ਨੇ। ਬੰਦਾ ਬਾਣੀ ਪੜ੍ਹਦਾ ਵੀ, ਸੁਣਦਾ ਵੀ, ਉਹਦਾ ਸਿਮਰਨ ਹੀ ਕਰੀ ਜਾਂਦਾ।
ਇਹਨੂੰ ਕਹਿੰਦੇ ਆ ਮਾਇਆ। ਮਾਇਆ ਪਈ ਹੋਈ ਆ ਸੁਰਤ ਤੇ, ਵੀ ਉਹ ਮੋਹ ਮਾਇਆ ਦਾ ਜਾਲ ਆ ਜਿਹੜਾ, ਉਹ ਸਾਨੂੰ ਨਿਕਲਣ ਨਹੀਂ ਦਿੰਦਾ। ਇਹਨੂੰ ਮੋਹ ਮਾਇਆ ਦੇ ਜਾਲ ਨੂੰ ਕੱਟੇਗਾ ਗੁਰੂ ਦਾ ਸ਼ਬਦ। ਗੁਰੂ ਦੇ ਸ਼ਬਦ ਦੇ ਨਾਲ ਇਹ ਮੋਹ ਦਾ ਜਾਲ ਕੱਟਿਆ ਜਾਂਦਾ, ਫਿਰ ਮਨੁੱਖ ਉਹ ਤੋਂ ਆਜ਼ਾਦ ਹੋ ਜਾਂਦਾ। ਰਹਿੰਦਾ ਵਿੱਚੇ, ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰੀ ਆ ਵੀ ਕਮਲ ਦਾ ਫੁੱਲ ਜਿਵੇਂ ਚਿੱਕੜ 'ਚ ਰਹਿੰਦਾ ਤੇ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਇਸੇ ਤਰ੍ਹਾਂ ਹੀ ਗੁਰੂ ਦਾ ਪਿਆਰਾ ਫਿਰ ਰਹਿੰਦਾ ਸੰਸਾਰ ਦੇ ਵਿੱਚ ਹੀ ਹੈ ਤੇ ਸੰਸਾਰ ਦੀਆਂ ਰਹੁ ਰੀਤੀਆਂ ਤੋਂ ਬਚਿਆ ਰਹਿੰਦਾ। ਇਹ ਆਪਾਂ ਗੱਲ ਸਮਝ ਲਈਏ ਨਾ। ਮਹਾਰਾਜ ਕਹਿੰਦੇ ਉਸ ਨੂੰ ਕਿਸੇ ਵੀ ਹਾਲਤ ਵਿੱਚ ਆਪਣੇ ਮਨ ਤੋਂ ਭੁਲਾਣਾ ਨਹੀਂ ਚਾਹੀਦਾ। ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਰੱਖਣਾ ਚਾਹੀਦਾ ਹੈ। ਨਾਮ ਮਿਲੀਐ ਪਤ ਪਾਈਏ, ਨਾਮ ਮੰਨੇ ਸੁਖ ਹੋਏ। ਮਹਾਰਾਜ ਕਹਿੰਦੇ, ਹੇ ਭਾਈ, ਜੇ ਪਰਮਾਤਮਾ ਦਾ ਨਾਮ ਮਿਲ ਜਾਏ ਤਾਂ ਹਰ ਥਾਂ ਇੱਜ਼ਤ ਮਿਲਦੀ ਹੈ। ਜੇ ਪਰਮਾਤਮਾ ਦੇ ਨਾਮ ਨਾਲ ਮਨ ਗਿੱਝ ਜਾਏ ਤਾਂ ਆਤਮਿਕ ਆਨੰਦ ਹਾਸਲ ਹੁੰਦਾ ਹੈ। ਸਤਿਗੁਰ ਤੇ ਨਾਮ ਪਾਈਐ, ਕਰਮ ਮਿਲੇ ਪ੍ਰਭ ਸੋਏ। ਗੁਰੂ ਪਾਸੋਂ ਹੀ ਪ੍ਰਮਾਤਮਾ ਦਾ ਨਾਮ ਮਿਲਦਾ ਹੈ, ਆਪਣੀ ਮਿਹਰ ਨਾਲ ਹੀ ਉਹ ਪ੍ਰਮਾਤਮਾ ਮਿਲਦਾ ਹੈ। ਉਹ ਆਪਣੀ ਕਿਰਪਾ ਕਰਦਾ ਤੇ ਤਾਂ ਹੀ ਉਹਦੀ ਪ੍ਰਾਪਤੀ ਹੁੰਦੀ ਹੈ ਭਾਈ। ਤੇ ਆਪਾਂ ਕਿਰਪਾ ਲੈਣੀ ਆ ਸਤਿਗੁਰਾਂ ਦੀ, ਉਹ ਤਾਂ ਕਿਰਪਾ ਕਰ ਰਹੇ ਨੇ, ਪਰ ਆਪਾਂ ਹੀ ਕਿਰਪਾ ਤੋਂ ਵਾਂਝੇ ਰਹਿ ਜਾਂਦੇ ਹਾਂ ਭਾਈ। ਅੱਗੇ ਸਤਿਗੁਰੂ ਕਹਿੰਦੇ ਨੇ, ਸਤਿਗੁਰ ਤੇ ਜੋ ਮੂੰਹ ਫੇਰੇ, ਹੋਏ ਭ੍ਰਮ ਦੇ ਨਾ ਟਿਕਨ। ਜਿਹੜੇ ਮਨੁੱਖ ਗੁਰੂ ਵੱਲੋਂ ਮੂੰਹ ਮੋੜੀ ਰੱਖਦੇ ਹਨ, ਉਹ ਮਨੁੱਖ ਮਾਇਆ ਦੇ ਮੋਹ ਵਿੱਚ ਸਦਾ ਭਟਕਦੇ ਫਿਰਦੇ ਰਹਿੰਦੇ ਨੇ। ਉਹਨਾਂ ਨੂੰ ਕਦੇ ਆਤਮਿਕ ਸ਼ਾਂਤੀ ਨਹੀਂ ਲੱਭਦੀ। ਧਰਤ ਅਸਮਾਨ ਨ ਝੱਲੀ, ਵਿੱਚ ਬਿਸ਼ਟਾ ਭਏ ਪਚੰਨ। ਉਹਨਾਂ ਨੂੰ ਨਾ ਧਰਤੀ ਨਾ ਅਸਮਾਨ ਨਹੀਂ ਝੱਲਦਾ। ਸਾਰੀ ਸ੍ਰਿਸ਼ਟੀ ਵਿੱਚ ਕੋਈ ਹੋਰ ਵੀ, ਹੋਰ ਜੀਵ ਉਹਨਾਂ ਨੂੰ ਆਤਮਿਕ ਸਹਾਰਾ ਨਹੀਂ ਦੇ ਸਕਦਾ। ਕੋਈ ਵੀ ਜੀਵ ਕੋਈ ਸਹਾਰਾ ਨਹੀਂ ਦੇ ਸਕਦਾ। ਉਹ ਮਾਇਆ ਦੇ ਮੋਹ ਦੇ ਗੰਦ ਵਿੱਚ ਹੀ ਪਏ ਹੋਏ ਹੀ ਆਪਣਾ ਆਤਮਿਕ ਜੀਵਨ ਸਾੜਦੇ ਰਹਿੰਦੇ ਨੇ। ਮਹਾਰਾਜ ਕਹਿੰਦੇ, ਇਹ ਜਗ ਭਰਮ ਭੁਲਾਇਆ, ਮੋਹ ਠਗੌਲੀ ਪਾਏ। ਮਾਇਆ ਨੇ ਇਸ ਜਗਤ ਨੂੰ ਆਪਣੇ ਮੋਹ ਦੀ ਭਟਕਣਾ ਵਿੱਚ ਪਾ ਕੇ, ਮੋਹ ਦੀ ਠੱਗ ਬੂਟੀ ਖੁਆ ਕੇ ਗਲਤ ਜੀਵਨ ਰਾਹ ਤੇ ਪਾਇਆ ਹੋਇਆ ਹੈ। ਜਿਨ੍ਹਾਂ ਸਤਿਗੁਰ ਭੇਟਿਆ, ਤਿਨ ਨੇੜ ਨਾ ਭਿੱਟੇ ਮਾਏ। ਮਹਾਰਾਜ ਕਹਿੰਦੇ ਨਾ, ਜਿਨ੍ਹਾਂ ਨੇ ਸਤਿਗੁਰੂ ਨੂੰ ਭੇਟਿਆ, ਉਹਨਾਂ ਦੇ ਨੇੜੇ ਮੋਹ ਜਾਲ ਢੁੱਕ ਨਹੀਂ ਸਕਦਾ, ਮੋਹ ਹੰਕਾਰ ਪ੍ਰਭਾਵ ਨਹੀਂ ਪਾ ਸਕਦਾ ਆਪਣਾ, ਉਹਨਾਂ ਉੱਤੇ ਆਪਣੇ ਮੋਹ ਦਾ ਜਾਦੂ ਨਹੀਂ ਚੱਲ ਸਕਦਾ। ਮੋਹ ਮਾਇਆ ਉਹਨਾਂ ਤੇ ਜਾਦੂ ਨਹੀਂ ਚਲਾ ਸਕਦੀ, ਨਹੀਂ ਤਾਂ ਮੋਹ ਮਾਇਆ ਦਾ ਜਾਦੂ ਹੀ ਚੱਲ ਰਿਹਾ ਭਾਈ ਮਨੁੱਖਤਾ ਤੇ। ਸਤਿਗੁਰ ਸੇਵਨ ਸੋ ਸੋਹਣੇ, ਹਉਮੈ ਮੈਲ ਗਵਾਏ। ਮਹਾਰਾਜ ਕਹਿੰਦੇ, ਜਿਹੜੇ ਮਨੁੱਖ ਸਤਿਗੁਰੂ ਦੀ ਸ਼ਰਨ ਪੈਂਦੇ ਹਨ, ਉਹ ਆਪਣੇ ਅੰਦਰੋਂ ਹਉਮੈ ਦੀ ਮੈਲ ਦੂਰ ਕਰਕੇ ਸੁਥਰੇ ਜੀਵਨ ਵਾਲੇ ਬਣ ਜਾਂਦੇ ਹਨ। ਜਿਹੜੇ ਗੁਰੂ ਨੂੰ ਗੁਰੂ ਗੁਰੂ ਕਰਦੇ ਹਨ, ਗੁਰੂ ਦੇ ਕਹਿਣੇ ਅਨੁਸਾਰ ਜੀਵਨ ਆ ਜਿਹਦਾ, ਮਹਾਰਾਜ ਕਹਿੰਦੇ, ਜਿਹੜੇ ਮਨੁੱਖ ਸਤਿਗੁਰੂ ਦੀ ਸ਼ਰਨ ਪੈਂਦੇ ਹਨ, ਉਹ ਆਪਣੇ ਅੰਦਰੋਂ ਹਉਮੈ ਦੀ ਮੈਲ ਦੂਰ ਕਰਕੇ ਸੁਥਰੇ ਜੀਵਨ ਵਾਲੇ ਬਣ ਜਾਂਦੇ ਨੇ। ਤੇ ਫਿਰ ਸ਼ਬਦ ਰਤੇ ਸੇ ਨਿਰਮਲੇ, ਚੱਲੇ ਸਤਿਗੁਰ ਭਾਏ। ਮਹਾਰਾਜ ਕਹਿੰਦੇ, ਜਿਹੜੇ ਮਨੁੱਖ ਗੁਰੂ ਦੇ ਸ਼ਬਦ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਉਹ ਗੁਰੂ ਦੇ ਦੱਸੇ ਹੁਕਮ ਅਨੁਸਾਰ ਤੁਰਦੇ ਹਨ, ਜੀਵਨ ਬਿਤਾਉਂਦੇ ਹਨ। ਉਹਨਾਂ ਦਾ ਜੀਵਨ ਆ ਜਿਹੜਾ ਗੁਰੂ ਦੇ ਹੁਕਮ ਮੁਤਾਬਕ ਚੱਲਦਾ, ਫਿਰ ਗੁਰੂ ਦੇ ਹੁਕਮ ਤੋਂ ਬਾਹਰ ਨਹੀਂ ਚੱਲਦਾ ਉਹ ਮਨੁੱਖ, ਬੀਬੀ ਆ ਚਾਹੇ ਭਾਈ ਆ। ਹਰ ਪ੍ਰਭ ਦਾਤਾ ਏਕ ਤੂੰ, ਤੂੰ ਆਪੇ ਬਖਸ਼ ਮਿਲਾਏ। ਹੇ ਹਰੀ, ਹੇ ਪ੍ਰਭੂ, ਸਿਰਫ ਤੂੰ ਹੀ ਹੈ ਜੋ ਗੁਰੂ ਦੀ ਰਾਹੀਂ ਆਪਣੇ ਨਾਮ ਦੀ ਦਾਤ ਦੇਣ ਵਾਲਾ ਹੈ। ਤੂੰ ਆਪ ਹੀ ਮਿਹਰ ਕਰਕੇ ਮੈਨੂੰ ਆਪਣੇ ਚਰਨਾਂ ਵਿੱਚ ਜੋੜ। ਜਨ ਨਾਨਕ ਸਰਣਾਗਤੀ, ਜਨ ਨਾਨਕ ਸਰਣਾਗਤੀ, ਜਿਉ ਭਾਵੇ ਤਿਵੈ ਛਡਾਏ। ਮਹਾਰਾਜ ਕਹਿੰਦੇ, ਸਰਨਾਗਤੀ ਦਾ ਮਤਲਬ ਹੁੰਦਾ ਜੀ ਸ਼ਰਨ ਆਇਆ, ਭਾਵ ਚੰਗਾ ਲੱਗੇ। ਮਹਾਰਾਜ ਕਹਿੰਦੇ, ਮੈਂ ਤੇਰਾ ਦਾਸ ਨਾਨਕ ਤੇਰੀ ਸ਼ਰਨ ਆਇਆ ਹਾਂ, ਜਿਵੇਂ ਤੈਨੂੰ ਚੰਗਾ ਲੱਗੇ ਮੈਨੂੰ ਉਸੇ ਤਰ੍ਹਾਂ ਇਸ ਮਾਇਆ ਦੇ ਮੋਹ ਦੇ ਪੰਜੇ ਤੋਂ ਬਚਾ ਲੈ ਵਾਹਿਗੁਰੂ। ਅਗਲੇ ਸ਼ਬਦ ਸਤਿਗੁਰੂ ਕਹਿੰਦੇ ਨੇ, ਰਾਗ ਗਉੜੀ ਪੂਰਬੀ ਮਹੱਲਾ ਚੌਥਾ ਕਰ ਹਲੇ। ਇਹ ਭਾਈ ਰਾਗ ਗਉੜੀ ਪੂਰਬੀ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਕਰ ਹਲੇ ਨਾਂ ਬਾਣੀ ਦਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਭਾਈ। ਕਰ ਹਲੇ ਮਨ ਪਰਦੇਸੀਆ, ਕਿਉ ਮਿਲੀਏ ਹਰਿ ਮਾਏ। ਮਹਾਰਾਜ ਕਹਿੰਦੇ, ਹੇ ਬੇਮੁਹਾਰ ਮਨ, ਇੱਥੇ ਪਰਦੇਸ ਵਿੱਚ ਰਹਿਣ ਵਾਲੇ ਮਨ, ਤੂੰ ਸਦਾ ਇਸ ਵਰਤਨ ਵਿੱਚ ਨਹੀਂ ਟਿਕੇ ਰਹਿਣਾ। ਕਦੇ ਸੋਚ ਕੇ ਉਸ ਪ੍ਰਮਾਤਮਾ ਨੂੰ ਕਿਵੇਂ ਮਿਲਿਆ ਜਾਏ, ਜਿਹੜਾ ਮਾਂ ਵਾਂਗ ਸਾਨੂੰ ਪਾਲਦਾ ਹੈ। ਕਰ ਹਲੇ ਮਨ ਪਰਦੇਸੀਆ, ਕਿਉ ਮਿਲੀਏ ਹਰਿ ਮਾਏ। ਉਹ ਜਿਹੜਾ ਮਾਂ ਵਾਂਗੂ ਪਾਲਦਾ ਹਰੀ ਪ੍ਰਭੂ ਪ੍ਰਮਾਤਮਾ, ਉਹ ਕਿਵੇਂ ਮਿਲ ਸਕਦਾ? ਮਹਾਰਾਜ ਦੱਸਦੇ ਨੇ, ਹੇ ਬੇਮੁਹਾਰ ਮਨ, ਮਨ ਦੇ ਨਾ ਕੋਈ ਮੁਹਾਰ ਨਹੀਂ ਹੈਗੀ। ਗੁਰੂ ਦੇ ਗਿਆਨ ਦੀ ਜਦੋਂ ਮੁਹਾਰ ਪੈ ਗਈ, ਮੁਹਾਰ ਤਾਂ ਆਪਾਂ ਸਮਝਦੇ ਹਾਂ ਨਾ, ਲਗਾਮ ਕਹਿ ਲਓ, ਉਦੋਂ ਮੁਹਾਰ ਹੁੰਦੀ ਸੀ, ਮੁਹਾਰ ਵੀ ਬੋਲਿਆ ਜਾਂਦਾ ਇਹਨੂੰ, ਲਗਾਮ ਵੀ ਕਿਹਾ ਜਾਂਦਾ, ਨੱਥ ਵੀ ਕਹਿ ਦਿੰਦੇ ਆਪਾਂ। ਜਦੋਂ ਮਨ ਨੂੰ ਗੁਰੂ ਦੇ ਗਿਆਨ ਦੀ ਮੁਹਾਰ ਪੈ ਗਈ, ਗੁਰੂ ਦੇ ਗਿਆਨ ਦੀ ਲਗਾਮ ਪਈ ਮਨ ਨੂੰ, ਜਾਂ ਗੁਰੂ ਦੇ ਗਿਆਨ ਦੀ ਨੱਥ ਪੈ ਗਈ ਨਾ ਜਦੋਂ ਮਨ ਨੂੰ, ਫਿਰ ਇਹ ਜਿੱਧਰ ਨੂੰ ਖਿੱਚੂਗਾ ਗੁਰੂ ਦਾ ਗਿਆਨ, ਉੱਧਰ ਨੂੰ ਤੁਰਦਾ। ਨਹੀਂ ਤਾਂ ਇਹ ਮਨ ਅਲਕ ਬਹਿੜਕੇ ਵਾਂਗੂ ਅਰਲੀਆਂ ਤੋੜਦਾ, ਸਿੱਧਾ ਨਹੀਂ ਚੱਲਦਾ। ਜਿੰਨਾ ਚਿਰ ਗੁਰੂ ਦੇ ਗਿਆਨ ਦੀ ਮੁਹਾਰ, ਗੁਰੂ ਦੇ ਗਿਆਨ ਦੀ ਨੱਥ ਨਹੀਂ ਪੈਂਦੀ ਇਸ ਮਨ ਦੇ ਨੱਕ ਦੇ ਵਿੱਚ, ਓਨਾ ਚਿਰ ਇਹ ਸਿੱਧਾ ਨਹੀਂ ਤੁਰਦਾ। ਮਹਾਰਾਜ ਕਹਿੰਦੇ, ਹੇ ਬੇਮੁਹਾਰ ਮਨ, ਇੱਥੇ ਪਰਦੇਸ ਵਿੱਚ ਰਹਿਣ ਵਾਲੇ ਮਨ, ਤੂੰ ਸਦਾ ਵਰਤਨ ਵਿੱਚ ਨਹੀਂ ਟਿਕੇ ਰਹਿਣਾ। ਕਹਿਣ ਦਾ ਭਾਵ ਆ ਸਤਿਗੁਰਾਂ ਦੇ ਵੀ ਹੇ ਮਨ ਕਮਲਿਆ, ਬੇਮੁਹਾਰਿਆ, ਆਹ ਸਰੀਰ ਵਰਤਨ ਵਿੱਚ ਸਦਾ ਨਹੀਂ ਤੂੰ ਟਿਕੇ ਰਹਿਣਾ।
ਇਹ ਸਰੀਰ ਨੂੰ ਤਾਂ ਛੱਡ ਜਾਣਾ, ਫੇਰ ਪਤਾ ਨਹੀਂ ਕਿਹੋ ਜਿਹਾ ਸਰੀਰ ਮਿਲਣਾ ਤੈਨੂੰ, ਕਿਹੜਾ ਸਰੀਰ ਮਿਲਣਾ, ਉਹ ਪਰਮਾਤਮਾ ਨੇ ਤੈਨੂੰ ਕਿਹੜਾ ਸਰੀਰ ਦੇਣਾ। ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜੇ, ਗੁਰੂ ਦੇ ਗਿਆਨ ਨਾਲ ਜੁੜ ਜੇ, ਤਾਂ ਤੇਰਾ ਭਲਾ ਹੋ ਸਕਦਾ, ਤੂੰ ਜੀਵਨ ਮੁਕਤ ਹੋ ਸਕਦਾ। ਫਿਰ ਤੈਨੂੰ ਆਹ ਜੀਵਨ ਜੂਨੀਆਂ ਵਿੱਚ ਨਹੀਂ ਭਟਕਣਾ ਪਏਗਾ। ਫਿਰ ਤੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ। ਹੇ ਮਨ ਬੇਮੁਹਾਰਿਆ, ਸਮਝ ਲੈ, ਗੁਰੂ ਦੀ ਗੱਲ ਸੁਣ ਲੈ। ਹੇ ਬੇਮੁਹਾਰ ਮਨ, ਇੱਥੇ ਪਰਦੇਸ ਵਿੱਚ ਰਹਿਣ ਵਾਲੇ ਮਨ, ਤੂੰ ਸਦਾ ਇਸ ਵਰਤਨ ਵਿੱਚ ਨਹੀਂ ਟਿਕੇ ਰਹਿਣਾ। ਕਦੇ ਸੋਚ ਕੇ ਉਸ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਏ, ਸੋਚ ਲੈ ਕਿਤੇ ਵੀ ਉਹ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਏ, ਜਿਹੜਾ ਮਾਂ ਵਾਂਗ ਸਾਨੂੰ ਪਾਲਦਾ ਹੈ। ਮਾਂ ਨਾਲੋਂ ਵੀ ਵੱਧ ਕੇ ਜੀ, ਮਾਂ ਤਾਂ ਕਿਤੇ ਦੁਨਿਆਵੀ ਪ੍ਰਭਾਵ ਹੇਠ ਝਿੜਕ ਵੀ ਦੇਊਗੀ, ਪਰ ਉਹ ਅਕਾਲ ਪੁਰਖ ਵਾਹਿਗੁਰੂ ਪਾਲਣ ਪੋਸ਼ਣ ਕਰਦਾ, ਕਦੇ ਨਹੀਂ ਝਿੜਕਦਾ। ਝਿੜਕੇਗਾ ਉਦੋਂ ਜਦੋਂ ਤੂੰ ਉਹਦੇ ਨਿਯਮ ਤੋਂ ਉਲਟ ਹੋਏਗਾ, ਗੁਰੂ ਦੇ ਗਿਆਨ ਤੋਂ ਉਲਟ ਹੋਏਗਾ, ਉਦੋਂ ਝਿੜਕੂ। ਉਹ ਝਿੜਕ ਕਿਹੜੀ ਹੁੰਦੀ ਆ? ਫਿਰ ਕਿਸੇ ਨਾ ਕਿਸੇ ਪੰਜੇ 'ਚ ਫਸਾ ਦਿੰਦਾ ਵੀ ਚੱਲ ਭੁਗਤ ਹੁਣ। ਅੱਗੇ ਮਹਾਰਾਜ ਕਹਿੰਦੇ ਨੇ, ਗੁਰ ਭਾਗ ਪੂਰੇ ਪਾਇਆ, ਗਲ ਮਿਲਿਆ ਪਿਆਰਾ ਆਏ। ਹੇ ਬੇਮੁਹਾਰ ਮਨ, ਜਿਸ ਮਨੁੱਖ ਨੂੰ ਪੂਰੀ ਕਿਸਮਤ ਨਾਲ ਗੁਰੂ ਮਿਲ ਪੈਂਦਾ ਹੈ, ਪਿਆਰਾ ਪਰਮਾਤਮਾ ਉਸ ਦੇ ਗਲ ਨਾਲ ਆ ਲੱਗਦਾ ਹੈ। ਮਨ ਕਰ ਹਲਾ ਸਤਿਗੁਰ ਪੁਰਖ ਧਿਆਏ। ਮਹਾਰਾਜ ਕਹਿੰਦੇ, ਹੇ ਊਠ ਦੇ ਬੱਚੇ ਵਾਂਗ ਬੇਮੁਹਾਰ ਮੇਰੇ ਮਨ, ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ। ਊਠ ਦਾ ਬੱਚਾ ਬੇਮੁਹਾਰ ਹੁੰਦਾ ਨਾ, ਊਠ ਦੇ ਬੱਚੇ ਦੇ ਮੁਹਾਰ ਨਹੀਂ ਪਾਈ ਹੁੰਦੀ। ਆਪਾਂ ਸਮਝਦੇ ਹਾਂ, ਦੇਖੀ ਆ ਮੁਹਾਰ ਪਾਉਂਦੇ ਆਪਾਂ, ਮੁਹਾਰ ਫੜ ਕੇ ਹੱਕੇ ਵੀ ਆ ਊਠ, ਖਿੱਚੇ ਵੀ ਆ ਮੂਹਰੇ, ਤੁਰੇ ਵੀ ਆ ਊਠਾਂ ਦੇ ਮੂਹਰੇ ਆਪਾਂ ਤਾਂ ਮੁਹਾਰ ਫੜ ਕੇ। ਇਹ ਸਮਾਂ ਥੋੜ੍ਹੇ ਚਿਰ 'ਚ ਹੀ ਚੇਂਜ ਹੋ ਗਿਆ, ਦੇਖਦਿਆਂ ਦੇਖਦਿਆਂ ਹੀ ਮਸ਼ੀਨੀ ਯੁੱਗ ਹੋ ਗਿਆ। ਆਹ 30-40 ਸਾਲ ਦੇ ਵਿੱਚ, 40 ਕੁ ਸਾਲ ਦੇ ਵਿੱਚ ਵਿੱਚ ਹੀ ਬਹੁਤ ਸਾਰਾ ਸਿਸਟਮ ਚੇਂਜ ਹੋ ਗਿਆ ਦੁਨੀਆ ਦਾ। ਮਹਾਰਾਜ ਕਹਿੰਦੇ, ਹੇ ਊਠ ਦੇ ਬੱਚੇ ਵਾਂਗ ਬੇਮੁਹਾਰ ਮੇਰੇ ਮਨ, ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ। ਮਨ ਕਰ ਹਲਾ ਵਿਚਾਰੀਆ, ਮਨ ਕਰ ਹਲਾ ਵਿਚਾਰਿਆ, ਹਰ ਰਾਮ ਨਾਮ ਧਿਆਏ। ਹੇ ਬੇਮੁਹਾਰ ਮਨ, ਵਿਚਾਰਵਾਨ ਬਣ ਤੇ ਪ੍ਰਮਾਤਮਾ ਦਾ ਨਾਮ ਸਿਮਰਦਾ ਰਹੋ। ਮਹਾਰਾਜ ਨੇ ਮਨ ਨੂੰ ਸਮਝਾਉਣਾ ਕੀਤਾ। ਬੇਮੁਹਾਰ ਮਨ ਵਿਚਾਰਵਾਨ ਬਣ, ਵਿਚਾਰਵਾਨ ਬਣ, ਵਿਚਾਰ ਕੇ ਜੀਵਨ ਬਸਰ ਕਰ ਤੇ ਪ੍ਰਮਾਤਮਾ ਦਾ ਨਾਮ ਸਿਮਰਦਾ ਰਹੋ ਭਾਈ। ਜਿੱਥੇ ਲੇਖਾ ਮੰਗੀਏ ਹਰ ਆਪੇ ਲਏ ਛਡਾਏ। ਮਹਾਰਾਜ ਕਹਿੰਦੇ, ਜੇ ਤੂੰ ਆਪਣੇ ਬੇਮੁਹਾਰ ਮਨ ਨੂੰ ਪਰਮਾਤਮਾ ਦੇ ਨਿਯਮ ਦੀ ਮੁਹਾਰ ਲਗਾਮ ਪਾ ਕੇ ਰੱਖੇਗਾ ਨਾ, ਇਹ ਮਨ ਘੋੜੇ ਨੂੰ ਕੰਟਰੋਲ 'ਚ ਕਰ ਲਏਗਾ। ਫਿਰ ਜਿੱਥੇ ਲੇਖਾ ਮੰਗੀਏ ਹਰ ਆਪੇ ਲਏ ਛਡਾਏ। ਜੇ ਗੁਰੂ ਦੇ ਗਿਆਨ ਦੀ ਨੱਥ ਮਨ ਤੇ ਪਾਈ ਹੋਈ, ਤਾਂ ਫਿਰ ਜਦੋਂ ਲੇਖਾ ਹੋਏਗਾ ਨਾ, ਫਿਰ ਗੁਰੂ ਆਪ ਹੀ ਛਡਾ ਲਏਗਾ। ਕਿਉਂਕਿ ਗੁਰੂ ਦੇ ਗਿਆਨ ਦੀ ਨੱਥ ਸੀ, ਗੁਰੂ ਨੇ ਜਿੱਧਰ ਨੂੰ ਤੋਰਿਆ ਉੱਧਰ ਨੂੰ ਤੁਰਿਆ ਮਨੁੱਖ, ਤੇ ਫਿਰ ਲੇਖਾ ਮੰਗਣ ਤੇ ਗੁਰੂ ਅਗਵਾਈ ਭਰ ਕੇ ਤੈਨੂੰ ਛਡਾਏਗਾ ਵੀ ਨਾ ਜੀ, ਇਹ ਤਾਂ ਮੇਰੇ ਕਹਿਣ ਮੁਤਾਬਕ ਚੱਲਿਆ ਮਨੁੱਖ। ਕਿਉਂਕਿ ਅਗਵਾਹ ਦੇ ਸਿਰ ਤੇ ਹੀ ਮਨੁੱਖ ਬੱਝਦਾ ਹੈ ਤੇ ਅਗਵਾਹ ਦੇ ਸਿਰ ਤੇ ਹੀ ਛੁੱਟ ਜਾਂਦਾ। ਫਿਰ ਗੁਰੂ ਤੇਰੀ ਅਗਵਾਈ ਭਰੇਗਾ, ਤੈਨੂੰ ਛਡਾ ਲਏਗਾ ਜਮਾਂ ਤੋਂ। ਅੱਗੇ ਮਹਾਰਾਜ ਕਹਿੰਦੇ ਨੇ, ਮਨ ਕਰ ਹਲਾ ਅਤ ਨਿਰਮਲਾ, ਮਲ ਲਾਗੀ ਹਉਮੈ ਜਾਏ। ਹੇ ਬੇਮੁਹਾਰ ਮਨ, ਤੂੰ ਅਸਲੇ ਵੱਲੋਂ ਬਹੁਤ ਪਵਿੱਤਰ ਸੀ, ਪਰ ਤੈਨੂੰ ਹਉਮੈ ਦੀ ਮੈਲ ਆ ਚੰਬੜੀ ਹੈ। ਵੀ ਤੂੰ ਅਸਲ ਵਿੱਚ ਤੂੰ ਪਵਿੱਤਰ ਸੀ। ਜਦੋਂ ਤੂੰ ਮਾਤਾ ਦੇ ਉਦਰ ਤੋਂ ਜਨਮ ਲਿੱਤਾ, ਬਚਪਨ ਸੀ ਤੇਰੇ ਕੋਲੇ, ਤੂੰ ਬੜਾ ਪਵਿੱਤਰ ਸੀ। ਇਹ ਤਾਂ ਫਿਰ ਜਦੋਂ ਤੈਨੂੰ ਦੁਨੀਆ ਵਾਲੀ ਹਵਾ ਲੱਗੀ, ਦੁਨੀਆ ਵਾਲੀ ਸੋਝੀ ਆਈ, ਫਿਰ ਤੂੰ ਮੋਹ ਮਾਇਆ ਦੇ ਜਾਲ ਵਿੱਚ ਫਸ ਗਿਆ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਗਿਆ। ਮਹਾਰਾਜ ਕਹਿੰਦੇ, ਹੇ ਬੇਮੁਹਾਰ ਮਨ, ਤੂੰ ਅਸਲੇ ਵੱਲੋਂ ਬਹੁਤ ਪਵਿੱਤਰ ਸੀ, ਪਰ ਤੈਨੂੰ ਹਉਮੈ ਦੀ ਮੈਲ ਆ ਚੰਬੜੀ ਹੈ। ਪਰਤੱਖ ਪਿਰ ਘਰ ਨਾਲ ਪਿਆਰਾ, ਵਿਛੜ ਚੋਟਾਂ ਖਾਏ। ਮਹਾਰਾਜ ਕਹਿੰਦੇ, ਕਿਆ ਅਜਬ ਮੰਦ ਭਗਤਾ ਹੈ, ਪਤੀ ਪ੍ਰਭੂ ਪ੍ਰਤੱਖ ਤੌਰ ਤੇ ਹਿਰਦੇ ਵਿੱਚ ਵਸ ਰਿਹਾ ਹੈ, ਜਿੰਦ ਦੇ ਨਾਲ ਵਸ ਰਿਹਾ ਹੈ, ਪਰ ਜਿੰਦ ਮਾਇਆ ਦੇ ਮੋਹ ਦੇ ਕਾਰਨ ਉਸ ਤੋਂ ਵਿਛੜ ਕੇ ਦੁਖੀ ਹੋ ਰਹੀ ਹੈ। ਮਨੁੱਖ, ਬੀਬੀ ਆ ਚਾਹੇ ਭਾਈ ਆ, ਮਾਇਆ ਦੇ ਮੋਹ ਦੇ ਵਿੱਚ ਫਸਿਆ ਹੋਇਆ ਦੁਖੀ ਹੋ ਰਿਹਾ। ਉਹ ਮਾਇਆ ਕਿਹੜੀ ਹੈ? ਜੇ ਤਾਂ ਹੁਣ ਭਾਈ ਪ੍ਰਮਾਤਮਾ ਨੇ ਸਰੀਰ ਦਿੱਤਾ, ਧੀਆਂ ਪੁੱਤਰ ਦਿੱਤੇ ਨੇ, ਘਰ-ਬਾਰ ਕਾਰੋਬਾਰ ਸਭ ਕੁਝ ਹੈਗਾ, ਤੇ ਦੁਖੀ ਕਿਉਂ ਹੁੰਦਾ? ਮਾਇਆ ਦਾ ਜਦੋਂ ਪ੍ਰਭਾਵ ਪੈਂਦਾ ਉਦੋਂ ਦੁਖੀ ਹੁੰਦਾ ਵੀ ਮੇਰਾ ਉਹ ਆ, ਮੇਰਾ ਆ। ਜਦੋਂ ਮੇਰਾ ਤੇਰਾ ਹੋਣ ਲੱਗ ਜਾਂਦੀ ਹੈ ਨਾ, ਉਦੋਂ ਔਖਾ ਹੁੰਦਾ ਇਨਸਾਨ। ਜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਿਯਮ ਵਿੱਚ ਆ, ਉਹਦੇ ਭਾਣੇ ਨੂੰ ਮੰਨ ਰਿਹਾ, ਤੇ ਫਿਰ ਮਨ ਸੌਖਾ ਰਹੇਗਾ। ਫਿਰ ਮਾਇਆ ਦਾ ਮੋਹ ਤੈਨੂੰ ਚਿੰਬੜ ਨਹੀਂ ਸਕਦਾ ਜਦੋਂ ਤੇਰੇ ਕੋਲ ਗੁਰੂ ਦਾ ਗਿਆਨ ਹੋਇਆ। ਮਹਾਰਾਜ ਕਹਿੰਦੇ ਮਨ ਕਾ।